ਨੇ ਕਾਰਜ ਜਿਹੜਾ ਹੋਰ ਤਹਿਸ ਨਹਿਸ ਕਰ ਦਿੱਤਾ ਗਿਆ ਹੈ ਜੇ ਕਿ ਅਫਸਰ ਨੂੰ ਪੁੱਛਿਆ ਗਿਆ ਜੀ ਜੀ ਗੱਤੀ ਜਿਹੜਾ ਉੱਤੇ ਆਉਂਦੇ ਹਾਂ ਜੀ ਸਰ ਕੀ ਚਾਲਾਂ ਚੱਲਾਂ ਜਾਂਦੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਬੂਲਪੁਰ ਏਰੀਆ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਜਿਹੜਾ ਯੁੱਧ ਛੇੜਿਆ ਨਸ਼ਾ ਵਿਰੁੱਧ ਉਹਦੇ ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਇਹ ਇੱਕ ਬੜਾ ਨਟੋਰੀਅਸ ਡਰੱਗ ਸਮੱਗਲਰ ਹੈਗਾ ਗੁਰਮੀਤ ਸਿੰਘ ਉਹਨੇ ਨਾਰਕੋਟਿਕ ਤੇ ਇਲਗਾਟਨ ਮਨੀ ਨਾਲੇ ਜਿਹੜਾ ਘਰ ਬਣਾਇਆ ਸੀ ਉਹਦੀ ਡੈਮੋਲੇਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਟੇਸ਼ਨ ਤੋਂ ਮੰਗੀ ਸੀ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ ਜਿਹਦਾ ਪਿਛੋਕੜ ਦੇਖੀਏ ਗੁਰਮੀਤ ਸਿੰਘ ਐਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੁਹੱਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚ ਉਹ ਜੇਲ੍ਹ 'ਚ ਹੈ ਇਸ ਟਾਈਮ ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਫਕਪੂਲਪੁਰਾ ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ ਉਹਤੇ ਇਲੀਗਲ ਜਿਹੜੀ ਚੀਜ਼ ਆ ਗੈਰ ਕਾਨੂੰਨੀ ਆ ਉਹਦੇ ਤੇ ਕਾਰਵਾਈ ਹੁੰਦੀ ਆ ਸਰ ਕਿੰਨੇ ਮਕਾਨ ਉੱਤੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰ ਏਰੀਆ ਦੇ ਵਿੱਚ ਦੇਖੋ ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ ਉੱਤੇ ਹੀ ਕਾਰਵਾਈ ਅੱਜ ਹੋ ਰਹੀ ਜੀ ਨਹੀਂ ਉਸ ਤੇ ਵੀ ਇਹਨਾਂ ਦੇ ਘਰ ਨੇ ਕਰ ਇਹ ਪ੍ਰੋਪਰਟੀ ਸੜ ਅਬੈਂਡਨਡ ਆ ਜਾਂ ਕੋਈ ਰਹਿੰਦਾ ਇੱਥੇ ਵੀ ਦੇਖਦੇ ਆ ਜੀ ਹੁਣ ਸਾਰਾ ਤੁਹਾਡੇ ਸਾਹਮਣੇ ਹੀ ਆ ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ ਮੈਂ ਤਾਂ ਐਂ ਪਹਿਲਾਂ ਤੁਸੀਂ ਚਾਹ ਬਾਈਟ ਦੇ ਦਿਓ ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ ਹੁਣੀ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਣੇ ਕਾਰਪੋਰੇਸ਼ਨ ਵਾਲੇ ਇਨਾ ਕ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁਥ ਨਸ਼ਾ ਵਿਰੁੱਧ ਦੇ ਤਹਿਦੀ ਮਹਿੰਮ ਕੀਤੀ ਗਈ ਚਲਦੇ ਦੇਖੋ ਬਹੁਤ ਵੱਡਾ ਇੰਪੈਕਟ ਮਿਲਿਆ ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ ਜੀ ਤਾਂ ਮੈਂ ਤੁਹਾਡਾ ਨਾਲ ਸ਼ੇਅਰ ਹੀ ਕਰ ਦਿੰਨਾ ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਇਆ 237 ਡਰੱਗ ਸਮਗਲਰ ਤੇ ਪੈਡਲਰ ਫੜੇ ਗਏ 237 36.36 ਕਿਲੋਗ੍ਰਾਮ ਹੀਰੋਇਨ ਫੜੀ ਗਈ ਹੈ 1 ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਆ 2.1 2.1 ਕਿਲੋ اوਪੀਐਮ ਹੈ 10 ਲੱਖ 50 ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ ਚਾਰ ਜਿਹੜੇ 4 ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਗਏ ਵਹੀਕਲਸ ਉਹ 5 ਐ 4 ਵੀਲਰਸ ਤੇ 13 ਟੂ ਵੀਲਰਸ ਨੇ ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ 9 ਬੰਦੇ ਫੜੇ ਗਏ ਇਹੋ ਜੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ ਔਰ 4 ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਵੋਡਰਾਂ ਦੀ ਪ੍ਰਾਪਰਟੀ ਦੀਆਂ ਇਹ 5ਵੀਂ ਐ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨੇ ਫਾਇਰ ਕੀਤਾ ਪੁਲਿਸ ਨੂੰ 5 ਹੋਏ ਮਾਰਚ ਮਹੀਨੇ ਦੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹਿਰੋਇਨ ਔਰ 9 ਵੱਡੀਆਂ ਮੱਛੀਆਂ ਜੇ ਚਮੋਲਕ ਸਿੰਘ ਤੋਂ ਦਾ ਮੁੰਡਾ ਸੀਗੇ ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀ ਕਾਰਨਾ ਤਰਮਿੰਦਰ ਸਿੰਘ ਉਹ ਵੀ ਇੱਕ ਵਿਸ਼ੇਸ਼ ਆਪਾਂ ਮੰਨ ਸਕਦੇ ਹਾਂ ਥੈਂਕ ਯੂ ਸਰ ਜੀ ਜੀ ਸਰ